ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
बाबा साहब के सम्मान में।
ਬੀਐਸਪੀ ਮੈਦਾਨ में।
बाबा साहब के सम्मान में।
ਬੀਐਸਪੀ ਮੈਦਾਨ में।
बहन कुमारी मायावती जी जिंदाबाद।
ਜਿੰਦਾਬਾਦ, ਜਿੰਦਾਬਾਦ।
साहब श्री कांशी राम जी अमर रहे।
ਅਮਰ ਰਹੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਬੀਜੇਪੀ ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਰਤੀ ਜਨਤਾ ਪਾਰਟੀ ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅਮਿਤ ਸ਼ਾਹ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅਮਿਤ ਸ਼ਾਹ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਰਤੀ ਜਨਤਾ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਲਵਿੰਦਰ ਭਾਈ, ਕੀ ਪ੍ਰੋਗਰਾਮ ਅੱਜ ਦਾ ਜਿਹੜਾ ਰੱਖਿਆ ਹੋਇਆ ਤੁਹਾਡਾ?
ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਬਹੁਜਨ ਸਮਾਜ ਪਾਰਟੀ ਦੇ ਮੁਖੀ ਭੈਣ ਕੁਮਾਰੀ ਮਾਇਆਵਤੀ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਅੱਜ ਜਿਹੜੀ ਕੇਂਦਰੀ ਜਿਹੜੇ ਗ੍ਰਹਿ ਮੰਤਰੀ ਹੈਗੇ ਆ ਅਮਿਤ ਸ਼ਾਹ ਜੀ, ਜਿਨ੍ਹਾਂ ਨੇ ਪਿਛਲੇ ਦਿਨੀ ਸੰਸਦ ਦੇ ਵਿੱਚ ਇੱਕ ਬਾਬਾ ਸਾਹਿਬ ਦੇ ਖਿਲਾਫ ਜਾਂ ਉਹਨਾਂ ਦੇ ਇੱਕ ਨਰਾਦਰ 'ਚ ਬਹੁਤ ਇੱਕ ਮਾੜੀ ਟਿੱਪਣੀ ਕੀਤੀ ਸੀ ਵੀ ਅੰਬੇਡਕਰ ਅੰਬੇਡਕਰ, ਵੀ ਜੇ ਤੁਸੀਂ ਇੰਨਾ ਨਾਮ ਭਗਵਾਨ ਦਾ ਲੈਂਦੇ ਤਾਂ ਤੁਹਾਨੂੰ ਸਵਰਗ ਮਿਲ ਜਾਣਾ। ਤਾਂ ਉਹ ਇੱਕ ਸਾਨੂੰ ਲੱਗਾ ਵੀ ਇੱਕ ਸਾਡੇ ਰਹਿਬਰ ਦੇ ਖਿਲਾਫ ਟਿੱਪਣੀ ਕੀਤੀ ਗਈ ਆ। ਇਹਨੂੰ ਲੈ ਕੇ ਦੇਸ਼ ਭਰ ਦੇ ਵਿੱਚ ਜਿਹੜੇ ਦਲਿਤ ਬੈਕਵਰਡ ਕਲਾਸਾਂ ਉਹਨਾਂ ਵਿੱਚ ਬਹੁਤ ਰੋਸ਼ ਆ। ਤੇ ਇਸ ਕਰਕੇ ਪਾਰਟੀ ਜਿਹੜੀ ਕਿ ਬਹੁਜਨ ਸ਼ੋਸ਼ਿਤ ਜਿਹੜੇ ਸਮਾਜ ਦੇ ਲੋਕ ਆ ਉਹਨਾਂ ਨੂੰ ਨੁਮਾਇੰਦਗੀ ਕਰਦੀ ਆ, ਤੇ ਇਸ ਕਰਕੇ ਭੈਣ ਜੀ ਨੇ ਅੱਜ ਬਸਪਾ ਨੇ ਦੇਸ਼ ਵਿਆਪੀ ਅੰਦੋਲਨ ਅੱਜ ਜਿਹੜਾ ਅਮਿਤ ਸ਼ਾਹ ਤੇ ਬੀਜੇਪੀ ਦੇ ਖਿਲਾਫ ਦਿੱਤਾ ਆ, ਤੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਅੱਜ ਅਮਿਤ ਸ਼ਾਹ ਦੀ ਇਸ ਟਿੱਪਣੀ ਦੇ ਖਿਲਾਫ, ਭਾਜਪਾ ਦੇ ਖਿਲਾਫ ਬਸਪਾ ਵੱਲੋਂ ਅੱਜ ਪ੍ਰਦਰਸ਼ਨ ਉਲੀਕੇ ਗਏ ਅੱਜ, ਤੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜੇ ਪ੍ਰਦਰਸ਼ਨ ਕੀਤੇ ਜਾ ਰਹੇ ਆ। ਤੇ ਇਸ ਪ੍ਰੋਗਰਾਮ ਦੇ ਤਹਿਤ ਅੱਜ ਜਲੰਧਰ ਦੇ ਵਿੱਚ ਵੀ ਅਸੀਂ ਜਿਹੜਾ ਇਹ ਪ੍ਰਦਰਸ਼ਨ ਦਾ ਪ੍ਰੋਗਰਾਮ ਰੱਖਿਆ ਆ, ਜਿਸ ਦੀ ਅਗਵਾਈ ਅੱਜ ਇੱਥੇ ਜਿੱਥੇ ਬਾਕੀ ਜ਼ਿਲ੍ਹਿਆਂ 'ਚ ਸਾਰੀ ਲੀਡਰਸ਼ਿਪ ਕਰ ਰਹੀ ਆ, ਉੱਥੇ ਜਲੰਧਰ ਦੇ ਵਿੱਚ ਬਸਪਾ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਜਿਹੜਾ ਇੱਥੇ ਰੋਸ ਮਾਰਚ ਤੇ ਪ੍ਰਦਰਸ਼ਨ ਦੀ ਅਗਵਾਈ ਕਰਨਗੇ।
ਜਿਹੜੇ ਸਾਡੇ ਸਮਾਜ ਦੇ ਲੀਡਰ ਬੀਜੇਪੀ ਦੇ ਵਿੱਚ ਜਾਂ ਅਕਾਲੀ 'ਚ ਜਾਂ ਕਾਂਗਰਸ ਵਿੱਚ ਬੈਠੇ ਆ ਜਿਹੜੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਘੱਟੋ ਘੱਟ ਵੀ ਜਿਨ੍ਹਾਂ ਨੇ ਤੁਹਾਨੂੰ ਰਾਈਟ ਲੈ ਕੇ ਦਿੱਤੇ ਆ, ਮੰਨ ਲਓ ਬਾਬਾ ਸਾਹਿਬ ਜੇ ਨਾ ਨੁਮਾਇੰਦਗੀ ਦਾ ਹੱਕ ਲੈ ਕੇ ਦਿੰਦੇ ਤੇ ਉਹਨਾਂ ਦੀ ਕੀ ਭੁਗਤ ਸੀਗੀ, ਵੀ ਜਿਨ੍ਹਾਂ ਨੇ ਤੁਹਾਨੂੰ ਕੁਝ ਲੈ ਕੇ ਦਿੱਤਾ ਘੱਟੋ ਘੱਟ ਉਹਨਾਂ ਦੇ ਪ੍ਰਤੀ ਕੁਛ ਨਾ ਕੁਛ ਤਾਂ ਤੁਸੀਂ ਆਪਣਾ ਜਿਹੜਾ ਆ ਕੁਛ ਮਤਲਬ ਇਨਸਾਨੀਅਤ ਦਿਖਾਓ ਜਾਂ ਕੁਛ ਦਿਖਾਓ ਵੀ ਤੁਹਾਡੇ ਵਿੱਚ ਅਣਖ ਆ ਜਾਂ ਤੁਹਾਡੇ 'ਚ ਕੋਈ ਗੈਰਤ ਹੈਗੀ, ਕੁਛ ਨਾ ਕੋਈ ਗੈਰਤਪੁਣਾ ਦਾ ਦਿਖਾਓ ਵੀ ਕਿਉਂ ਤੁਸੀਂ ਇੱਕ ਤਰ੍ਹਾਂ ਮਰਿਆ ਬਰਾਬਰ ਹੀ ਤੁਸੀਂ ਰਹਿ ਰਹੇ ਆ। ਇਸ ਕਰਕੇ ਅਸੀਂ ਤਾਂ ਇਹ ਕਹਿਣਾ ਚਾਹੁੰਦੇ, ਕਿਉਂਕਿ ਅਸੀਂ ਵੀ ਉਸ ਸਮਾਜ 'ਚ ਉੱਠੇ ਆ ਤੇ ਅਸੀਂ ਇੱਕ ਚੇਤਨ ਤਬਕਾ ਆ ਵੀ ਜਿਸ ਰਹਿਬਰ ਨੇ ਸਾਡੇ ਲਈ ਆਪਣੀ ਕੁਰਬਾਨੀ ਦੇ ਦਿੱਤੀ, ਆਪਣੇ ਬੱਚਿਆਂ ਦੀ ਕੁਰਬਾਨੀ ਦੇ ਦਿੱਤੀ, ਤੇ ਉਹਨਾਂ ਦੇ ਜੇ ਕੋਈ ਉਹਨਾਂ ਦੇ ਖਿਲਾਫ ਕੋਈ ਟਿੱਪਣੀ ਕਰਦਾ ਤਾਂ ਸਾਨੂੰ ਇੱਕ ਜਿਹੜਾ ਕਿਉਂਕਿ ਸਾ- ਜੇ ਆਪਣਾ ਇੱਕ ਜਿਹੜਾ ਸਾਡਾ ਅਹਿਸਾਨ ਹੈ ਸਾਡੀ ਜ਼ਿੰਦਗੀ ਤੋਂ ਉਹਨਾਂ ਦੇ, ਉਹਦੇ ਲਈ ਆਪਣਾ ਫਰਜ਼ ਨਿਭਾਉਂਦੇ ਹੋਏ ਸਾਨੂੰ ਸੜਕ ਸੜਕਾਂ ਤੇ ਉਤਰਨਾ ਚਾਹੀਦਾ ਤੇ ਉਹਨਾਂ ਨੂੰ ਵੀ ਆਪਣਾ, ਕਿਉਂਕਿ ਜੇ ਬਾਬਾ ਸਾਹਿਬ ਹੈਗੇ ਆ ਤਾਂ ਉਹ ਹੈਗੇ ਆ, ਬਾਬਾ ਸਾਹਿਬ ਹੈਗੇ ਆ ਤੇ ਅਸੀਂ ਸਾਰੇ ਹੈਗੇ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਅਣਖ ਦੇ ਇੱਕ ਵੰਗਾਰ ਦਿੱਤੀ ਹੈਗੀ ਆ, ਅਣਖ ਦੇ ਰੂਪ ਵਿੱਚ ਸਾਨੂੰ ਸਾਰਿਆਂ ਨੂੰ ਸੜਕਾਂ ਤੇ ਉਤਰਨਾ ਚਾਹੀਦਾ ਹੈ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜਿੰਦਾ।
ਅਮਿਤ ਸ਼ਾਹ ਮੁਰਦਾਬਾਦ!
ਹੋਰ ਵੀ ਕਰਾ।